सीपी साहब कमिश्नर पुलिस गुरप्रीत पोलर जी और जीवन जोत कौर जी जो जो कि थोड़े चुने हुए एमएलए ने, छीना साहब जो इस खालसा कॉलेज के जो ट्रस्ट देखते हैं बाकी सारे स्टूडेंट्स इतने अपने फ्यूचर की भारे ਸੁਨਹਿਰੀ ਭਵਿਕਖ ਦੀ ਪਾਲ ਦੇ ਵਿੱਚ ਇੱਥੇ ਆ ਕੇ ਮਿਹਨਤਾਂ ਕਰ ਰਹੇ ਹਾਂ ਤੁਸੀਂ ਸਾਰਿਆਂ ਨੂੰ ਬਹੁਤ-ਬਹੁਤ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਮੈਂ ਅੱਜ ਕਮਾਂਤਰੀ ਮਹਿਲਾ ਦਿਵਸ ਤੇ ਮੈਂ ਬਹੁਤ-ਬਹੁਤ ਵਧਾਈ ਦੇਣਾ ਸਾਰਿਆਂ ਨੂੰ ਐ ਵੈਸੇ ਤਾਂ ਬਹੁਤ ਸਾਰੀਆਂ ਗੱਲਾਂ ਹੋ ਗਈਆਂ ਕੁਝ ਜ਼ਿਆਦਾ ਕਹਿਣ ਨੂੰ ਬਚਿਆ ਨਹੀਂ ਪਰ ਇੱਕ ਦੋ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ ਕਿ ਮੈਂ ਜਿੰਨਾ ਪਹਿਲਾਂ ਵੀ ਕਿਹਾ ਕਿ ਕਿਸੇ ਵੀ ਖੇਤਰ ਦੇ ਵਿੱਚ ਇਹੋ ਜਿਹਾ ਖੇਤਰ ਕੋਈ ਹੈ ਨਹੀਂ ਜਿਹਦੇ ਵਿੱਚ ਕੁੜੀਆਂ ਨੇ ਮੱਲਾ ਨਾ ਮਾਰੀਆਂ ਹੋਣ ਜਿਹਦੇ 'ਚ ਆਪਣਾ ਨਾਮ ਨਾ ਖੱਟਿਆ ਹੋਵੇ ਸੋ ਸਮਾਜ ਦੇ ਵਿੱਚ ਇੱਕ ਛੋਟਾ ਜਿਹਾ ਸਾਡੇ ਮੈਂ ਕਿਉਂਕਿ ਆਬਜ਼ਰਵਰ ਆ ਮੈਂ ਆਬਜ਼ਰਵ ਕਰਦਾ ਰਹਿਣਾ ਚੀਜ਼ਾਂ ਨੂੰ ਕੁੜੀ ਵਾਲਿਆਂ ਨੂੰ ਮਤਲਬ ਐ ਕਹਿੰਦੇ ਨੇ ਜਿਵੇਂ ਵੀ ਕੁੜੀ ਵਾਲੇ ਆਪਣੇ ਆਪ ਨੂੰ ਵੀ ਕਹਿੰਦੇ ਨੇ ਕੁੜੀ ਵਾਲੇ ਆ ਜੀ ਨੀਵੇਂ ਆ ਜਿੰਨਾਂ ਚ ਰਾਗ ਜਿਹੜਾ ਵਿਚਾਰ ਮਾਈਂਡ ਚੋਂ ਨਿਕਲਦ ਹਨ ਨਾ ਉਹਨਾਂ ਚ ਬਰਾਬਰਤਾ ਹਾਸਲ ਹੋ ਨਹੀਂ ਸਕਦੀ ਕੁੜੀ ਵਾਲੇ ਆਪਣੇ ਆਪ ਨੂੰ ਕਹਿ ਲੈਂਦੇ ਨੇ ਕਿ ਕੁੜੀ ਵਾਲੇ ਆ ਜੀ ਨੀਵੇਂ ਆ ਤੇ ਕੋਈ ਇਸ ਤਰ੍ਹਾਂ ਦੀ ਕਮੀ ਨਹੀਂ ਕੋਈ ਗੁਰੂਆਂ ਨੇ ਬਾਣੀ ਚ ਲਿਖਿਆ ਸੋਕਮੰਦਾ ਆਖੀਏ ਜਿਤ ਜੰਮੇ ਰਾਜਾਨ ਤੋ ਮੈਂ ਪਾਰਲੀਮੈਂਟ ਦੇ ਵਿੱਚ ਜਦੋਂ ਐਮਪੀ ਸੀ ਸੰਗਰੂਰ ਤੋਂ ਤਾਂ ਵਿਮਨਡੇ ਸੀ ਤੇ ਉਸ ਦਿਨ ਸਪੀਚਸ ਚੱਲ ਰਹੀਆਂ ਸੀ ਤਾਂ ਮੈਂ ਇੱਕ ਸ਼ੇਰ ਬੋਲਿਆ ਸੀਗਾ ਕਿ ਇੱਕ ਕੁੜੀ ਜਿਹੜੀ ਹਜੇ ਦੁਨੀਆ ਤੇ ਆਈ ਨਹੀਂ ਆਪਣੀ ਮਾਂ ਦੇ ਪੇਟ ਚੋਂ ਆਪਣੀ ਮਾਂ ਨਾਲ ਗੱਲ ਕਰ ਰਹੀ ਹੈ ਆ ਜਾ ਬੈਠ ਨੀ ਮਾਏ ਗੱਲਾਂ ਕਰੀਏ ਕੰਮ ਦੀਆਂ ਆ ਜਾ ਬੈਠ ਨੀ ਮਾਏ ਗੱਲਾਂ ਕਰੀਏ ਕੰਮ ਦੀਆਂ ਰਾਜਗੁਰੂ ਸੁਖਦੇਵ ਭਗਤ ਸਿੰਘ ਮਾਵਾ ਹੀ ਨੇ ਜੰਮ ਦੀਆਂ ਕੀ ਪਤਾ ਐ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨਹੀਂ ਮਾਏ ਕੁੱਖ ਦੇ ਵਿੱਚ ਨਾ ਕਤਲ ਕਰਾਈ ਇਹ ਹੀ ਮੇਰੀ ਅਰਜ਼ ਨਹੀਂ ਮਾਏ ਸੋ ਸਾਡੇ ਇਹ ਵੀ ਕਲੰਕ ਲੱਗਿਆ ਕਿ ਅਸੀਂ ਤਿਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਨੇ ਆ ਕੋਈ ਪਤਾ ਨਹੀਂ ਕਿਹੜੀ ਧੀ ਨੇ ਕਿੱਡਾ ਵੱਡਾ ਨਾਮਣਾ ਖੱਟਣਾ ਸੋ ਇਹ ਜਿਹੜਾ ਮਾਈਂਡਸੈਟ ਹੈ ਬਦਲਣਾ ਪਊਗਾ ਉਹਨੂੰ ਬਦਲਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਤੁਹਾਨੂੰ ਦੇਣਾ ਪੈਣਾ ਖਾਸ ਤਰ੍ਹਾਂ ਤੇ ਕੁੜੀਆਂ ਨੂੰ ਅਚੀਵਮੈਂਟਸ ਕਰਕੇ ਜਦੋਂ ਇੱਕ ਮੁਹੱਲੇ ਦੇ ਵਿੱਚ ਕੋਈ ਕੁੜੀ ਪਾਇਲਟ ਬਣ ਜੇ ਉਸੇ ਮੁਹੱਲੇ ਦੇ ਬਹੁਤ ਸਾਰੇ ਲੋਕ ਉਸ ਘਰ ਚਾਹੁੰਦੇ ਨੇ ਸਾਨੂੰ ਵੀ ਦੱਸ ਦਿਓ ਜੀ ਕੋਰਸ ਕਿੱਥੋਂ ਕੀਤਾ ਸੀ ਹੋਰ ਕੁੜੀਆਂ ਫਿਰ ਉਸ ਫੀਲਡ ਚ ਆਉਂਦੀਆਂ ਨੇ ਜੇ ਕੋਈ ਕੁੜੀ ਨੇ ਇਸ ਤਰ੍ਹਾਂ ਦਾ ਬਦਨਾਮੀ ਖਟਲੀ ਤੋਂ ਕਈ ਕੁੜੀਆਂ ਦਾ ਰਾਹ ਵੀ ਰੁਕ ਜਾਂਦਾ ਫਿਰ ਵੀ ਨਹੀਂ ਦੇਖ ਲੋ ਅਸੀਂ ਨਹੀਂ ਤੇ ਉਹਨਾਂ ਦੇ ਘਰੇ ਦੇਖ ਲੋ ਕੀ ਹਾਲ ਹੋਇਆ ਆਪਾਂ ਨਹੀਂ ਇਹ ਕੰਮ ਕਰਨ। ਸੋ ਇਹ ਇਹ ਰੋਲ ਮਾਡਲ ਤੁਸੀਂ ਬਣਨਾ। ਤੁਸੀਂ ਰੋਲ ਮਾਡਲ ਬਣੋ ਸਰਕਾਰਾਂ ਤੁਹਾਡੇ ਨਾਲ ਨੇ। ਪਬਲਿਕ ਤੁਹਾਡੇ ਨਾਲ ਹੈ ਸਾਡੇ ਤਾਂ ਤੀਆਂ ਧਿਆਣੀਆਂ ਨੂੰ ਬੜਾ ਮਾਣ ਦਿੱਤਾ ਜਾਂਦਾ ਆਪਣੇ ਤਾਂ। ਸੋ ਮੈਂ ਇੱਕ ਬੜੀ ਮੈਂ ਕਿਉਂਕਿ ਮੈਂ ਕਲਾਕਾਰ ਦੌਰ ਤੇ ਵਿਚਰਦਾ ਸੀ ਬਹੁਤ ساری ਬਹੁਤ ਵਾਰ ਇਕੱਠੇ ਵੀ ਹੁੰਦੇ ਸੀਗੇ ਸ਼ੋਹਾਂ ਤੇ ਗੁਰਦਾਸ ਮਾਨ ਸਾਹਿਬ ਬੜੇ ਵੱਡੇ ਸਿੰਗਰ ਉਹਨਾਂ ਦਾ ਛੱਲਾ ਹੈ ਬੜਾ ਫੇਮਸ ਹੈ ਛੱਲਾ ਉਹ ਛੱਲੇ ਚ ਲਾਈਨਾਂ ਆਉਂਦੀਆਂ ਛੱਲਾ ਨੌ ਨੌ ਥੇਵੇ ਪੁੱਤਰ ਮਿੱਠੜੇ ਮੇਵੇ ਅੱਲਾ ਸਭ ਨੂੰ ਦੇਵੇ ਕਾਵਾ ਮਾਵਾ ਠੰਡੀਆਂ ਚਾਹਾਂ ਹੁਣ ਮੇਰੇ ਬੜਾ ਲੂਰੀਆਂ ਉੱਡਦੀਆਂ ਸੀ ਮਾਨ ਸਾਹਿਬ ਨਾਲ ਗੱਲ ਕਿਵੇਂ ਕਰਾਂ ਮੈਂ ਮੈਂ ਕਿਹਾ ਐਡਾ ਵੱਡਾ ਡਾਇਰੈਕਟਰ ਆ ਹੁਣ ਇਹਨੂੰ ਸਲਾਹ ਵੀ ਨਹੀਂ ਦੇ ਸਕਦੇ ਆਪਾਂ ਛੋਟੇ ਆ ਤੇ ਕਿਵੇਂ ਗੱਲ ਕਰ ਸਕਦੇ ਆ ਕੋਈ ਬਹਾਨਾ ਬਣਾਈਏ ਕਿਤੇ ਕਿਸੇ ਮਹਿਫਲ ਜੀ ਚ ਬੈਠੇ ਸੀ ਉੱਥੇ ਥੋੜਾ ਜਿਹਾ ਮੌਕਾ ਜਿਹਾ ਮਿਲ ਗਿਆ ਮੈਂ ਕਿਹਾ ਮਾਨ ਸਾਹਿਬ ਜੇ ਮਾਇਨਾ ਕਰਾਂ ਤਾਂ ਇੱਕ ਥੋੜਾ ਜਿਹਾ ਸੈਸ਼ਨ ਦੇ ਦਾਂ ਮੈਂ ਕਿਹਾ ਜੇ ਤੁਸੀਂ ਛੱਲਾ ਗਾਉਨੇ ਹੋ ਉਹਦੇ ਚ ਤੁਸੀਂ ਕਹਿੰਦੇ ਹੋ ਕਿ ਛੱਲਾ ਨੋ ਨੋ ਥੇਵੇ ਪੁੱਤਰ ਮਿੱਠੜੇ ਮੇਵੇ ਅੱਲਾਹ ਸੱਬ ਨੂੰ ਦੇਵੇ ਮੈਂ ਕਹਿੰਦੀ ਫਿਰ ਇਹ ਕੁੜੀਆਂ ਵਾਸਤੇ ਨਹੀਂ ਗਾਉਂਦੇ ਤੁਸੀਂ ਜਿਨ੍ਹਾਂ ਦੇ ਕੁੜੀਆਂ ਨੇ ਉਹ ਇਹ ਚੱਲ ਉਹ ਨਾ ਸੁਣਿਆ ਕਰਨ ਫਿਰ ਉਹ ਕਹਿੰਦੇ ਯਾਰ ਮੈਂ ਸੋਚਿਆ ਨਹੀਂ ਸੀ ਇਹ ਪੁਰਾਣਾ ਹੀ ਚੱਲਦਾ ਆ ਰਿਹਾ ਹੈ ਮੈਂ ਸਰ ਬਦਲ ਦੂੰ ਰਿਚਕੜੀ ਗੱਲ ਕਹਿੰਦੇ ਵੀ ਕੀ ਕਰੀਏ ਫਿਰ ਮੈਂ ਕਹਿੰਦੀ ਤੁਸੀਂ ਉਹਨਾਂ ਨੂੰ ਤਾਂ ਪੁੱਛ ਕੇ ਦੇਖੋ ਜਿਨ੍ਹਾਂ ਨੇ ਪੁੱਤਰ ਨਹੀਂ ਹੈਗੇ ਉਹ ਕਹਿੰਦੇ ਰੱਬਾ ਕੁੜੀ ਉਹ ਦੇ ਦੇ ਜਿੰਨੇ ਕੁੜੀ ਨੇ ਇਹ ਕਹਿੰਦੇ ਬੱਚਾ ਇੱਕ ਬੱਚਾ ਦੇ ਦੇ ਵਸ ਇਧਰੋਂ ਉਧਰੋਂ ਵੀ ਗੋਦ ਵੀ ਲੈਂਦੇ ਆ ਲੋਕ ਮੈਂ ਕਿਹਾ ਜੀ ਤੁਸੀਂ ਇਦਾਂ ਕਹਿਣ ਲੱਗ ਜਓ ਕਿ ਛੱਲਾ ਨੋਂ ਨੋਂ ਥੇਵੇ ਬੱਚੇ ਮਿੱਠੜੇ ਮੇਵੇ ਅੱਲਾਹ ਸਭ ਨੂੰ ਦੇਵੇ ਤੁਸੀਂ ਜੇਕ ਕੋਈ ਲੇਟੈਸਟ ਉਹਨਾਂ ਦਾ ਹੁਣ ਸ਼ੋਅ ਦੇਖੋਗੇ ਨਾ ਉਹਦੇ ਚੋਂ ਇਦਾਂ ਹੀ ਕਹਿੰਦੇ ਨੇ ਹੁਣ ਉਹ ਪੁੱਤਰ ਮਿੱਠੜੇ ਮੇਵੇ ਬੇ ਨਹੀਂ ਸੋ ਸਾਰੇ ਇੱਕੋ ਜਿਹੇ ਆ ਜੀ ਤੇ ਜਗ ਜਨਨੀ ਜਿਹੜੀ ਹੈ ਉਹਦੇ ਬਿਨਾ ਤਾਂ ਕੁੜੀਆਂ ਬਿਨਾ ਮਹਿਲਾਵਾਂ ਬਿਨਾ ਤਾਂ ਕਲਪਨਾ ਹੀ ਨਹੀਂ ਕਰ ਸਕਦੀ ਸਮਾਜ ਦੀ ਆਪਾਂ ਸੋਚ ਕਰਕੇ ਅੱਜ ਦੇ ਦਿਨ ਮੈਂ ਖਾਲਸਾ ਕਾਲਜ ਫੋਰ ਔਮਨ ਮੈਂ ਇੱਥੇ ਪਹੁੰਚਿਆ ਮੈਨੂੰ ਬਹੁਤ ਚੰਗਾ ਲੱਗ ਰਿਹਾ ਕਿ ਬੱਚੀਆਂ ਨੇ ਬਹੁਤ ਸਵਾਲ ਕੀਤੇ ਔਰ ਮੈਨੂੰ ਇਹ ਦੱਸ ਦਿਓ ਪਹਿਲਾਂ ਪਹਿਲਾਂ ਕਦੇ ਇਦਾਂ ਹੋਇਆ ਵੀ ਆਇਆ ਮੁੱਖ ਮੰਤਰੀ ਬੈਠਾ ਹੋਵੇ ਤੁਸੀਂ ਸਵਾਲ ਕਰਦੇ ਹੋ ਪਹਿਲਾਂ ਤੁਹਾਡੀ ਜ਼ਿੰਦਗੀ ਜਿੱਦਾਂ ਹੋਇਆ ਕਦੇ आया ही नहीं कोई इत पर ही लंघ ली बस घरों ही नहीं निकले के दर्द समझ की कोशिश ही नहीं की थी। मिया मुहम्मद बख्श लिखते हैं रल मिल पानी गई कोई कोई मुरपी भर के ਰਾਲ ਮੇਲ ਸਈਆਂ ਪਾਣੀ ਨੂੰ ਗਈਆਂ ਕੋਈ ਕੋਈ ਮੁਰਪੀ ਭਰ ਕੇ ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਤਰਨ ਦਾ ਡਰ ਕੇ ਮਤਲਬ ਕਹਿਣ ਦਾ ਕਿ ਜ਼ਿੰਮੇਵਾਰੀ ਵਾਲਾ ਘੜਾ ਪ੍ਰਮਾਤਮਾ ਹਰੇਕ ਦਾ ਨਹੀਂ ਭਰਦਾ ਕੋਈ ਕੋਈ ਮੁਰਪੀ ਭਰ ਕੇ ਬਾਕੀ ਨੇ ਖਾਲੀ ਰਹਿ ਗਏ ਜ਼ਿੰਮੇਵਾਰੀ ਵਾਲਾ ਘੜਾ ਪ੍ਰਮਾਤਮਾ ਹਰੇਕ ਦਾ ਨਹੀਂ ਭਰਦਾ ਪਰ ਜਿੰਨਾ ਭਰ ਕੇ ਸਿਰ ਤੇ ਧਰਿਆ ਉਪਰ ਧਰਮ ਡਰ ਡਰ ਕੇ ਜਿਨ੍ਹਾਂ ਤੇ ਕੋਈ ਜ਼ਿੰਮੇਵਾਰੀ ਵਾਲਾ ਘਰਾਜ ਹੈ ਨਾ ਉਹਨਾਂ ਨੂੰ ਬਹੁਤ ਕਦਮ ਜਿਹੜੇ ਨੇ ਨਾ ਉਹ ਬੋਚ-ਬੋਚ ਕੇ ਡਰ ਡਰ ਕੇ ਧਰਨੇ ਪੈਂਦੇ ਜੇ ਕੋਈ ਜ਼ਿੰਮੇਵਾਰੀ ਹੋਵੇ ਤੁਹਾਡੇ ਸਿਰ ਤੇ ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ ੱੱਕੇ ਦੇਵਣ ਵਾਲੇ ਬਹੁਤੇ ਇੱਕ ਤੂੰ ਹੱਥ پکڑਣ ਵਾਲਾ ਸੋ ਇਸ ਕਰਕੇ ਤੱਕੇ ਦੇ ਨਾਲੇ ਬਹੁਤ ਹੈ ਰਸਤੇ ਵੀ ਤਿਲਕਣ ਵਾਲੇ ਨੇ ਅੰਨੇ ਆ ਬਸ ਸੰਭਾਲਾ ਪ੍ਰਮਾਤਮਾ ਹੀ ਹੱਥ ਫੜਕਣ ਵਾਲਾ ਬਸ ਸੋ ਇਸ ਗੱਲ ਨੂੰ ਲੈ ਕੇ ਆਪਣੇ ਮੰਜ਼ਲਾਂ ਤੇ ਅੱਗੇ ਵਧੋ ਫਰਤ ਮੈਨੂੰ ਖੁਸ਼ੀ ਹੈ ਕਿ ਸਾਡੇ ਪੰਜਾਬ ਦੀਆਂ 3 ਖੇਡਾਂ ਚ ਵੀ ਅੱਜ ਹਰਮਨਪ੍ਰੀਤ ਕੋਰ ਕੈਪਟਨਾਂ ਸਾਡੀ ਇੰਡੀਅਨ ਕ੍ਰਿਕਟ ਟੀਮ ਦੀ ਹਰਲੀਨ ਦਿਓਲ ਇੰਡੀਅਨ ਕ੍ਰਿਕਟ ਟੀਮ ਚ ਖੇਡਦੀ ਹੈ ਅੱਜ ਕੱਲ ਉਹ ਵਿਮਨ ਦਾ ਆਈਪੀਐਲ ਚੱਲਦਾ ਹੈ ਇੱਕ ਮੁੰਬਈ ਇੰਡੀਅਨ ਵੱਲੋਂ ਖੇਡਦੀ ਹੈ ਇੱਕ ਮੁੰਬਈ ਇੰਡੀਅਨ ਦੀ ਕੈਪਟਨ ਹੈ ਹਰਮਨਪ੍ਰੀਤ ਗੁਜਰਾਤ ਵੱਲੋਂ ਮੈਂ ਲ ਹਰਲੀਨ ਦਿਓਲ ਗੁਜਰਾਤ ਵੱਲੋਂ ਖੇਡਦੀ ਹੈ ਸੌ ਸੱਡੀਆਂ ਇਸ ਕਾਲਜ ਦੀਆਂ ਬੱਚੀਆਂ ਨੇ ਨੈਸ਼ਨਲ ਲੈਵਲ ਤੇ ਲੌਂਗ ਜੰਪ ਚ ਅਚੀਵਮੈਂਟਸ ਕੀਤੀਆਂ ਕਿਹੜਾ ਮੈਨੂੰ ਫੀਲਡ ਦੱਸ ਦੋ ਕਿਹੜਾ ਵਿਜੀਤ ਨਾ ਕੋਈ ਅਚੀਵਮੈਂਟ ਹੋਵੇ। ਔਰ ਰੀਸੈਂਟਲੀ ਇੱਕ ਮੈਂ ਤੁਹਾਨੂੰ ਕੁਝ ਕਵਰੀ ਦੱਸਣ ਲੱਗਿਆ। ਮੇਰੇ ਕੋਲ ਇੱਕ ਕੋਈ 6 ਮਹੀਨੇ ਪਹਿਲਾਂ ਦੀ ਗੱਲ ਹੈ ਮੇਰੇ ਕੋਲ ਕੁੜੀਆਂ ਮੈਨੂੰ ਮਿਲਣ ਆਈਆਂ ਕਿਸੇ ਫੰਕਸ਼ਨ ਤੇ ਮਿਲੀਆਂ ਰੋਣ ਲੱਗੀਆਂ ਮੈਂ ਕੀ ਹੋ ਗਿਆ ਦੱਸੋ। ਉਹ ਕਹਿੰਦੀਆਂ ਜੀ ਫਾਇਰ ਬ੍ਰਿਗੇਡ ਦੇ ਵਿੱਚ ਅਸੀਂ ਟੈਸਟ ਦਿੰਨੇ ਆ। ਅਸੀਂ ਰਿਟਨ ਟੈਸਟ ਪਾਸ ਕਰ ਲੈਨੇ ਆ। ਅਸੀਂ ਜਿਹੜਾ ਫਿਜ਼ੀਕਲ ਟੈਸਟ ਆ ਉਹ ਚ ਉਹ ਫੇਲ ਹੋ ਜਾਂਦੀ ਹੈ ਮੈਂ ਕਿਉਂ? ਕਹਿੰਦੀ ਜੀ ਪੁਰਾਣੇ ਰੂਲ ਬਣਾ ਰੱਖੇ ਨੇ। ਉਹ ਨਹੀਂ 60 ਕਿਲੋ ਦੀ ਬੋਰੀ ਚੱਕ ਕੇ ਅਸੀਂ ਭੱਜਣਾ ਹੈ 1 ਕਿਲੋਮੀਟਰ 60 ਕਿਲੋ ਦੀ ਬੋਰੀ ਚੱਕ ਕੇ ਇਹ ਮੁੰਡਿਆ ਨੇ ਭੱਜਣਾ ਵੇ ਇਹ ਕਿਵੇਂ ਹੋ ਜੂਗਾ ਜੀ ਮੈਂ ਕਹਿਆ ਤਾਂ ਠੀਕ ਹੈ ਵੀ ਜਦੋਂ ਰੂਲ ਹੋਰ ਨੇ ਗਰਾਉਂਡ ਹੋਰ ਨੇ ਰਾਈਡ ਰਿਕਾਰਡ 올림픽 ਦੇ ਲੇਡੀਜ਼ ਦੇ ਹੋਰ ਨੇ ਜੈਂਟਸ ਦੇ ਹੋਰ ਨੇ ਮੈਂ ਅਫਸਰ ਬੁਲਾਇਆ ਮੈਂ ਕਹਿਆ ਰਾਹ ਕੀ ਹੈ ਕਹਿੰਦੇ ਹਾਂਜੀ ਮੈਂ ਕਹਿੰਦੀ ਇੱਕ ਕਦੋਂ ਕਦੇ ਬਣਾ ਪੁਰਾਣੇ ਚੱਲੇ ਆਉਂਦੇ ਨੇ ਕਹਿੰਦੇ ਮੈਂ ਕਿਸੇ ਨੇ ਕੋਈ ਸੋਧਣ ਸੁਧਰਨ ਦੀ ਕੋਸ਼ਿਸ਼ ਨਹੀਂ ਕੀਤੀ ਨਾ ਆਜੀ ਕਹਿੰਦੇ ਕਿਸੇ ਨੇ ਦੱਸਿਆ ਹੀ ਨਹੀਂ ਮੈਂ ਤੁਹਾਨੂੰ ਕਿਵੇਂ ਪਤਾ ਹੈ ਕਿ ਜੇ ਬਿਲਡਿੰਗ ਦੇ ਵਿੱਚ ਕਿਸੇ ਚ ਅੱਗ ਲੱਗ ਗਈ ਉਹ ਤੇ ਫਾਇਰ ਬ੍ਰਿਗੇਡ ਪਹੁੰਚ ਗਈ ਤੇ ਬੰਦਾ ਅੰਦਰ ਜਿਹੜਾ ਬੈਠਾ ਹੈ ਉਹ 60 ਕਿਲੋ ਦਾ ਹੀ ਹੈ ਜੇ 80 ਦਾ ਹੋਇਆ ਫੇਰ ਕੀ ਕਰਾਂਗੇ ਜੇ ਕੋਈ ਬੱਚਾ ਵੀ ਹੋ ਜਾਦਾ ਇਹ ਕਿਹੜੀ ਗੱਲ ਹੈ ਉਹਨੇ ਕਿਹਾ ਕੱਲੀ ਨੇ ਜਾਣਾ ਭਾਈ ਅੱਗ ਬੁਝਾਉਣ ਨਾਲ ਸਾਰਾ ਸਟਾਫ ਜਾਊਗਾ ਅਸੀਂ ਉਹ ਰੂਲ ਦੇ ਵਿੱਚ ਐਮੈਂਡਮੈਂਟ ਕੀਤੀ ਫਾਇਰ ਸੇਫਟੀ ਐਕਟ ਦੇ ਵਿੱਚ ਵਿਧਾਨ ਸਭਾ ਚੋਂ ਪਾਸ ਕਰਾਇਆ ਪੰਜਾਬ ਔਰ ਉਹਦੇ ਵਿੱਚ ਐਮੈਂਡਮੈਂਟ ਕੀਤੀ ਹੈ ਇੱਕ ਤਾਂ 40 ਕਿਲੋ ਕਰਤਾ ਭਾਰ ਜਿਹੜਾ 60 ਸੀ ਤੇ 5 ਫੁੱਟ 7 ਇੰਚ ਦਾ ਕੱਦ ਸੀਗਾ ਜਿਹੜਾ ਉਹ 5 ਫੁੱਟ 3 ਇੰਚ ਕਰਤਾ ਜੋ ਪੁਲਿਸ ਦੇ ਨਾਲ ਮੈਚ ਕਰਤਾ ਪੁਲਿਸ ਦੇ ਵਿੱਚ ਭਰਤੀ ਹੋਣ ਵਾਸਤੇ 5-3 ਚਾਹੀਦਾ ਹੈ ਪੰਜਾਬ ਪਹਿਲਾ ਸੂਬਾ ਹੋਊਗਾ ਜਿੱਦੇ ਵਿੱਚ ਫਾਇਰ ਬ੍ਰਿਗੇਡ ਚ ਕੁੜੀਆਂ ਹੋਣਗੀਆਂ ਕਿਸੇ ਸੂਬੇ ਵਿੱਚ ਕੁੜੀਆਂ ਫਰਮ ਲਗੇਰ ਚ ਨਹੀਂ ਹੈਗੀਆਂ ਕੋਈ ਦੇਖਦਾ ਹੀ ਨਹੀਂ ਕਾਨੂੰਨ ਬਣਾਏ ਪਏ ਨੇ ਚਲੋ ਜੀ ਸੋ ਇਹ ਅਸਲ ਚ ਨਾ ਜਿਹੜੇ ਰਾਜਨੀਤਿਕ ਲੋਕ ਆਏ ਉਹ ਆਪਣੇ ਘਰ ਪਰਨ ਤੇ ਲੱਗੇ ਆ ਉਸ ਤਰ੍ਹਾਂ ਨੂੰ ਵੀ ਖੁੱਲ੍ਹ ਮਿਲ ਗਈ ਜਦੋਂ ਆਪਾਂ ਨੂੰ ਕੁਝ ਕਹਿੰਦੇ ਹੀ ਨਹੀਂ ਆਪਾਂ ਨੇ ਕੀ ਲੈਣਾ ਉਹ ਫਾਈਲਾਂ ਤੇ ਰੇਤਾ ਜੰਮ ਗਿਆ ਜੀ ਮਿੱਟੀ ਜੰਮ ਪੀ ਜੰਮ ਗਈ ਲੋਕ ਲੜੀ ਗਏ ਮਰੀ ਗਏ ਸਾਡੀ ਉਮਰ ਲੰਗੀ ਜਾਂਦੀ ਹੈ ਅਸੀਂ ਹੁਣ ਸਾਡੇ ਕੋਲੇ ਕਈ ਐਸੇ ਵੀ ਆਉਂਦੇ ਨੇ ਬੇਰੁਜ਼ਗਾਰ ਧਰਨਾ ਦਿੰਦੇ ਦਿੰਦੇ ਓਵਰਏਜ ਹੋ ਗਏ ਜੀ 27 ਸਾਲ ਦੇ ਸੀ ਕਹਿੰਦੇ ਜਦੋਂ ਧਰਨਾ ਦਿੰਦੇ ਆ 10 ਸਾਲ ਹੋ ਗਏ ਧਰਨੇ ਦਿੰਦਿਆਂ ਨੂੰ 37 ਦੇ ਹੋ ਗਏ ਹੁਣ ਓਵਰਏਜ ਹੋ ਗਏ ਮੈਂ ਵੀ ਤੁਹਾਡੇ ਦਾ ਕੋਈ ਕਸੂਰ ਨਹੀਂ ਇੱਚ ਕਹਿੰਦੇ ਅਸੀਂ ਕਰੀ ਕੀ ਕਰੀਏ ਫੇਰ ਫੇਰ ਕੈਬਨਿਟ ਬੁਲਾਈ ਉਹਨਾਂ ਨੂੰ ਜਿਨ੍ਹਾਂ ਨੇ ਖਾਸ ਤੌਰ ਤੇ ਉਹ ਕੇਡਰ ਜਿਹੜੇ ਰੱਖਣੇ ਸੀ ਅਸੀਂ ਪਰ ਉਹ ਓਵਰਏਜ ਹੋ ਗਏ ਸੀ 37 ਤੋਂ 42 ਕੀਤੀ ਜੀ ਉਹਨਾਂ ਦੀ ਉਮਰ ਪੰਜ ਸਾਲ ਵਧਾਏ ਪਰ 42 ਤੋਂ ਬਾਅਦ ਵੀ ਚਲੋ 15 16 ਸਾਲ ਤੱਕ ਨੌਕਰੀ ਕਰਨਗੇ ਨਾ ਪਰ ਉਹਨਾਂ ਨੂੰ ਕਰਨੀ ਚਾਹੀਦੀ ਸੀ 27 28 ਸਾਲ ਦੀ ਉਮਰ 'ਚ ਨੌਕਰੀ ਹੋ ਕਾਤਾ ਕਿਹਨੂੰ ਪਿਆ ਆਮ ਆਮ ਲੋਕਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਕੀ ਫਰਕ ਪਿਆ ਗਿਆ ਉਹ ਤਾਂ ਉੱਥੇ ਫਿਰਦੇ ਨੇ ਓਵੇਂ ਜਿਵੇਂ ਉਹਨਾਂ ਦਾ ਸ਼ਾਨੋ ਸ਼ੌਕਤਾਂ ਨੇ ਉਹਨਾਂ ਨੂੰ ਕੋਈ ਫਰਕ ਪੈਂਦਾ ਜੀ ਉਹਨਾਂ ਦਾ ਆਪਦਾ ਤਾਂ ਕੋਈ ਹੈ ਨਹੀਂ ਵਿੱਚ ਓਵਰਏਜ ਹੋਣ 'ਚ ਬਲਕੇ ਉਹ ਹੋਰ ਹਰੇਕ ਮਹਿਕਮੇ ਚ ਰਿਟਾਇਰਮੈਂਟ ਹੈ ਕੱਲੀ ਰਾਜਨੀਤੀ ਚ ਰਿਟਾਇਰਮੈਂਟ ਨਹੀਂ ਹਰਦੇ ਹੀ ਨਹੀਂ 90 90 ਸਾਲ ਦੀ ਉਮਰ ਆਉਂ ਜਾਂ ਘਰੇ ਬਹਿ ਕੇ ਕੋਈ ਰੱਬ ਦਾ ਨਾਮ ਲੈ ਲਓ ਜਾਂ ਕੋਈ ਸੱਤ ਸੁਥ ਚ ਬਹਿ ਕੇ ਪਾਜ ਖੇਡ ਲਓ ਬਜ਼ੁਰਗਾਂ ਨਾਲ ਕੋਈ ਆਪਣੇ ਤਜਰਬੇ ਦੱਸ ਦਿਓ ਕੋਈ ਨਵੇਂ ਮੁੰਡਿਆਂ ਨੂੰ ਕੰਮ ਕਰ ਲੈਣ ਦੋ ਨਾ ਜੀ 92 ਸਾਲ ਦੀ ਉਮਰ ਹੋ ਗਈ ਇੱਕ ਮੌਕਾ ਹੋਰ ਦਿਓ ਜੀ بڑے ਮੌਕੇ ਦਿੱਤੇ ਯਾਰ ਤੁਹਾਨੂੰ ਦੁਖੀ ਕਰ ਰੱਖਿਆ ਜੀ ਅਸੀਂ ਤਾਂ 37 ਸਾਲ ਤੇ ਓਵਰ ਓਵਰੇਜ ਹੋ ਜਾਂਦੇ ਆ ਇਹ ਓਵਰੇਜ ਹੀ ਨਹੀਂ ਹੁੰਦੀ ਇਹ ਤਾਂ ਮਰਾਜ ਤੋਂ ਪਤਾ ਨਹੀਂ ਕਿਹੜੀ ਐਕਸਟੈਂਸ਼ਨ ਲੈ ਕੇ ਆਏ ਆ ਯੰਗ ਬਲੱਡ ਨੂੰ ਮੌਕਾ ਮਿਲਣਾ ਚਾਹੀਦਾ ਔਰ ਮੈਂ ਤੁਹਾਨੂੰ ਖੁਸ਼ੀ ਨਾਲ ਦੱਸਣੀ ਚਾਹੁੰਦਾ ਸੋਹਣਾ ਗੱਲ ਇਹ ਇਸ ਵਕਤ ਜਿਹੜੀ ਸਰਕਾਰ ਹੈ 92 ਐਮਐਲ ਸਾਡੀ ਐਵਰੇਜ ਏਜ 38 ਸਾਲ ਹੈ 38 ਤੋਂ 40 ਸਾਲ ਅਬਸ 26 26 22 22 ਸਾਲ ਦੇ ਮੁੰਡੇ ਕੁੜੀਆਂ ਹਡੇ ਐਮ ਐਲ اے ਨੇ 92 ਚੋਂ 82 ਪਹਿਲੀ ਵਾਰ ਬਣੇ ਹੋਏ ਨੇ ਦੇਖੋ ਤੇ ਸਾਨੂੰ ਨਹੀਂ ਸਰਕਾਰ ਚਲਾਉਣੀ ਆਉਂਦੀ ਚੱਲ ਰਹੀ ਹੈ ਸਰਕਾਰ ਕਾਮਯਾਬੀ ਨਾਲ ਚੱਲ ਰਹੀ ਹੈ 3 ਸਾਲ ਹੋ ਗਏ ਇਹ ਕਹਿੰਦੇ ਅਸੀਂ ਚਲਾਉਣੇ ਆਂ ਨਿਆ ਬਸ ਕਿਉਂਕਿ ਇਹ ਗਲ ਠੇਕਾ ਲੈ ਲਿਆ ਕੋਈ ਨੰਬਰਦਾਰੀ ਲਿਖਾ ਲਈ ਤੁਸੀਂ ਸਾਡੇ ਧੀਆਂ ਪੁੱਤ ਨਹੀਂ ਚੇਅਰਮੈਨ ਵਾਲੀਆਂ ਕੁਰਸੀਆਂ ਤੇ ਬੈਠ ਸਕਦੇ ਸਾਡੇ ਧੀਆਂ ਪੁੱਤ ਨਹੀਂ ਕੈਬਨਟ ਰੈਂਕ ਦੀਆਂ ਕੁਰਸੀਆਂ ਤੇ ਬੈਠ ਸਕਦੇ ਅਸੀਂ ਸਿਰਫ ਜ਼ਿੰਦਾਬਾਦ ਮਰਦਾਬਾਦ ਨੂੰ ਰੱਖ ਰਾਇਆ ਤੇ ਰੈਲੀਆਂ ਚ ਲੈ ਗਏ ਇਧਰੋਂ ਭਰ ਕੇ ਇਧਰ ਨੂੰ ਲੈ ਗਏ ਇਧਰੋਂ ਭਰ ਕੇ ਇਧਰ ਨੂੰ ਲੈ ਗਏ ਬੱਲੇ ਬੱਲੇ ਵੀ ਬੱਲੇ ਬੱਲੇ ਵੀ ਬੱਲੇ ਬੱਲੇ ਸੋ ਇਸ ਕਰਕੇ ਮੈਂ ਖਾਸ ਤੌਰ ਤੇ ਕੁੜੀਆਂ ਨੂੰ ਇਹ ਕਹਿਣਾ ਚਾਹਣਾ ਤੁਸੀਂ ਜੇ ਤੁਹਾਡੇ ਬਿਨਾ ਘਰ ਨਹੀਂ ਚੱਲ ਸਕਦੇ ਨਾ ਤੁਹਾਡੇ ਬਿਨਾ ਦੇਸ਼ ਵੀ ਨਹੀਂ ਚੱਲ ਸਕਦੇ ਜਰੂਰ ਇਸ ਸਾਲ ਉਹ ਰਾਜਨੀਤੀ ਚ ਪੁੱਛੋ ਸਵਾਲ ਲੀਡਰਾਂ ਨੂੰ ਖ਼ਬਰ ਪੜੋ ਕਿ ਕੀ ਹੋ ਰਿਹਾ ਤੁਹਾਡਾ ਫਿਊਚਰ ਤਾਂ ਤੈਅ ਕਰਨਾ ਰਾਜਨੀਤਿਕ ਲੋਕਾਂ ਨੇ ਤੁਸੀਂ ਕਹਿੰਦੇ ਆਪਾਂ ਨੇ ਕਹਿ ਲੈਣਾ ਰਾਜਨੀਤੀ ਸੀ ਚਲੋ ਮੌਲ ਚਲਦੇ ਆ ਉਹ ਕਹਿੰਦਾ ਠੀਕ ਹੈ ਜੇ ਇੰਟੈਲੀਜੈਂਟ ਬੰਦੀ ਸਵਾਲ ਨਹੀਂ ਪੁੱਛਦੇ ਸਾਨੂੰ ਕੀ ਪ੍ਰੋਬਲਮ ਹੈ ਬਾਕੀ ਅੰਦਰ ਜਵਾਬ ਦੇ ਦਿੰਨੇ ਆ ਬਾਕੀ ਤਾਂ ਕੋਈ ਪੈਸੇ ਲੈ ਕੇ ਵੋਟਾਂ ਪਾਣਦਾ ਕੋਈ ਭੁੱਖੀ ਲੈ ਕੇ ਪਾਣਦਾ ਕੋਈ ਦਾਰੂ ਲੈ ਕੇ ਪਾਣਦਾ ਉਹਨਾਂ ਨੂੰ ਕੀ ਮਾੜਾ ਫਿਰ ਜਦੋਂ ਇੰਨਾ ਈਜ਼ੀ ਮਿਲ ਰਿਹਾ ਕੰਮ ਸੂਚ ਕਰਕੇ ਮੈਂ ਤੁਹਾਨੂੰ ਕਹਿਣਾ ਲੱਗਿਆ ਕਿ ਅੱਜ ਦਾ ਦਿਨ ਬੜਾ ਅਹਿਮ ਦਿਨ ਹੈ ਪੂਰੀ ਦੁਨੀਆ 'ਚ ਮਨਾਇਆ ਜਾਂਦਾ ਹੈ। ਔਰ ਪੂਰੀ ਦੁਨੀਆ ਦੇ ਵਿੱਚ ਜਿਹੜੀਆਂ ਕੁੜੀਆਂ ਨੇ ਜਾਂ ਮਹਿਲਾਵਾਂ ਨੇ ਉੱਚੀ-ਉੱਚੀਆਂ ਪਦਵੀਆਂ ਹਾਸਲ ਕੀਤੀਆਂ ਨੇ ਸੁਨੀਤਾ ਵਿਲੀਅਮ ਅੱਜ ਵੀ ਸਪੇਸ ਦੇ ਵਿੱਚ ਗਈ ਹੋਈ ਹੈ। ਕਲਪਨਾ ਚਾਵਲਾ ਆਪਣੀ ਜਿਹਨੇ ਨਾਮ ਰੌਸ਼ਨ ਕੀਤਾ। ਸੋ ਮਤਲਬ ਉਹਨਾਂ ਦੀ ਸਾਇੰਸ ਦੇ ਵਿੱਚ ਵੀ ਉਹਨਾਂ ਦੀ ਕੁਰਬਾਨੀ ਨੂੰ ਮੰਨੀ ਜਾਂਦੀ ਹੈ। ਉਹ ਗਲਤੀਆਂ ਤੋਂ ਫਿਰ ਸਾਇੰਸ ਸਿੱਖ ਕੇ ਦੁਬਾਰਾ ਉਹ ਗਲਤੀ ਨਾ ਹੋਵੇ। ਫਿਰ ਉਹ ਅਪਡੇਟ ਕਰਦੇ ਆ ਤੇ ਉਹ ਕਲਪਨਾ ਦੀ ਮੌਤ ਉਹ ਆਣ ਆਣ ਹੋਈ ਹੋ ਗਈ ਪਰ ਉਹ ਸਾਡੇ ਦਿਲਾਂ ਚ ਤਾਂ ਹਮੇਸ਼ਾ ਯਾਦ ਰਹੂ ਸੋ ਇਸ ਕਰਕੇ ਮੈਂ ਤੁਹਾਡਾ ਧੰਨਵਾਦ ਵੀ ਕਰਦਾ ਔਰ ਤੁਹਾਨੂੰ ਮੈਂ ਖੁੱਲਾ ਸੱਦਾ ਵੀ ਦਿੰਦਾ ਕਿ ਆਪਣੇ ਵਿਚਾਰਾਂ ਦੀ ਆਜ਼ਾਦੀ ਜਿਹੜੀ ਹੈ ਉਹ ਕਾਗਜ਼ਾਂ 'ਚ ਕੱਢੋ ਆਰਟੀਕਲ ਲਿਖੋ ਕੋਈ ਬਲੌਗ ਲਿਖਣਾ ਬਲੌਗ ਲਿਖੋ ਅਵੇਲੇ ਜੇ ਕੰਮ ਜਿਹੜੇ ਦੂਜੇ ਨੇ ਉਹਨਾਂ ਤੋਂ ਥੋੜਾ ਜਿਹਾ ਬਚ ਲੋ ਸਾਰਾ ਦਿਨ ਤੋ ਤੋ ਬਸ ਫੇਸਬੁੱਕ ਕੋ ਇਨਸਟਾ ਉੱਥੇ ਪਤਾ ਹੀ ਨਹੀਂ ਕੀ ਕੀ ਚੱਲੀ ਜਾਂਦਾ ਕਿਹਦੀ ਫੋਟੋ ਤੇ ਕਿਹਦਾ ਗੱਲ ਲੱਗ ਜੇ ਉੱਥੇ ਕੋਈ ਪਤਾ ਨਹੀਂ ਲੱਗਦਾ ਠੀਕ ਹੈ ਨਾ ਉਸ ਕਲੇਸ਼ ਬੁੱਕੀ ਬਣ ਗਈ ਕਿ ਫੇਸਬੁੱਕ ਤਾਂ ਕਮੈਂਟਾਂ ਪਿੱਛੇ ਲੜ ਪੈਂਦੇ ਨੇ ਤੂੰ ਇਹਨੂੰ ਲਾਈਕ ਕਰਤਾ ਤੂੰ ਇਹਨੂੰ ਲਾਈਕ ਨਹੀਂ ਕੀਤਾ ਹੈ ਨਾ ਸੋ ਇਹੋ ਜਿਹੇ ਕੰਮਾਂ ਤੋਂ ਉਹ ਇੱਕ ਮੈਨੂੰ ਕਿਸੇ ਨੇ ਭੇਜਿਆ ਕਹਿੰਦਾ ਕਦੇ ਮੁੰਡੇ ਨੇ ਫਾਰਮ ਭਰਿਆ ਕਾਲਜ ਦਾ ਉਹ ਕਹਿੰਦਾ ਉਹਨੂੰ ਪੁੱਛਿਆ ਗਿਆ ਕਿ ਕਿੱਥੇ ਰਹਿੰਦੇ ਹੋ ਉਹ ਕਹਿੰਦਾ ਜੀ ਫੇਸਬੁੱਕ ਤੇ ਸੋ ਇਸ ਕਰਕੇ ਇਸ ਦਾ ਡਰੈੱਸ ਹੀ ਭਰਨ ਲੱਗ ਫੇਸਬੁੱਕ ਦਾ ਉਹਨੂੰ ਵੀ ਇੱਥੇ ਆਉਂਦੇ ਆ ਜੀ ਜਦੋਂ ਮਰਜ਼ੀ ਆ ਜਿਓ ਸੋ ਕ੍ਰੀਏਟਿਵ ਕੰਮਾਂ 'ਵਲ ਧਿਆਨ ਦਿਓ ਯੂਥ ਫੈਸਟੀਵਲਾਂ ਮੈਂ ਜੂਥ ਫੈਸਟੀਵਲਾਂ ਚੋਂ ਨਿਕਲੇ ਆਇਆ ਹਾਂ ਜਿੰਨੇ ਵੀ ਵੱਡੇ ਵੱਡੇ ਕਲਾਕਾਰ ਹੈ ਉਹ ਯੂਥ ਫੈਸਟੀਵਲਾਂ ਦੀ ਪ੍ਰੋਡਕਸ਼ਨ ਨਿਕਲ ਜਾਂਦੀ ਜਿ ਯੂਨੀਵਰਸਿਟੀਆਂ ਦੀਆਂ ਸਟੇਜਾਂ ਤੋਂ ਤੇ ਕਿਉਂਕਿ ਸਾਡਾ ਕਾਲਜ ਪੰਜਾਬੀ ਯੂਨੀਵਰਸਿਟੀ ਪਟਿਆਲਾ ਚ ਪੈਂਦਾ ਸੀ ਤੇ ਬਹੁਤ ਸਾਰੇ ਕਲਾਕਾਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਜਿਹੜੇ ਸੀਗੇ ਬਹੁਤ ਵੱਡੇ ਵੱਡੇ ਕਲਾਕਾਰ ਇੱਥੋਂ ਪੈਦਾ ਹੋਏ ਨੇ ਭੰਗੜਾ ਬਹੁਤ ਫੇਮਸ ਹੁੰਦਾ ਸੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਤੇ ਅੰਮ੍ਰਿਤਸਰ ਤੋਂ ਐਸੀ ਟੈਲੈਂਟ ਦੀ ਕੋਈ ਕਮੀ ਨਹੀਂ ਸੁਖਵਿੰਦਰ ਕਪਿਲ ਸ਼ਰਮਾ ਹਣਾ ਕਿੰਨੇ ਕਲਾਕਾਰ ਜਿਹੜੇ ਨੇ ਇਹ ਕੇਵਲ ਧਾਲੀਵਾਲ ਸਾਹਿਬ ਦਾ ਥੀਏਟਰ ਦਾ ਬੜਾ ਵਧੀਆ ਨਾਮ ਹੈ ਉਹਨਾਂ ਦਾ ਸੋ ਕਿੰਨੇ ਕਲਾਕਾਰ ਜਿਹੜੇ ਨੇ ਅੰਮ੍ਰਿਤਸਰ ਸਾਡੀ ਧਰਤੀ ਨੇ ਪੈਦਾ ਕੀਤੇ ਨੇ ਸੁਵਿਸ਼ ਕਰਕੇ ਚੀਨਾ ਸਾਹਿਬ ਨੇ ਜੁਨੀਵਰਸਿਟੀ ਦਾ ਜੋ ਮੈਨੂੰ ਕਾਗਜ਼ ਦਿੱਤੇ ਨੇ ਮੈਂ ਸੈਕਟਰੀ ਹਾਇਰ ਐਜੂਕੇਸ਼ਨ ਉਹ ਵੀ ਲੱਕੀਲੀ ਉਹ ਵੀ ਮਹਿਲਾ ਹੀ ਹੈ ਹਜੀ 3 ਦਿਨ ਪਹਿਲਾਂ ਹੀ ਉਹਦੀ ਅਪਾਇੰਟਮੈਂਟ ਹੋਈ ਹੈ ਤੇ उन्हें गल करूँगा और इदा दिहासिक जिड़िया संस्थाव ने विद्यक संस्थाव ने उन्होंने अगे होर बदन फुलन का मौका मिलना चाहिए पॉजिटिव रिस्पोंस आएगा और तो सार्व बहुत बहुत मुबारक लोगों को अक्सर कहते सुना है जिंदा रहे तो फिर मिलेंगे लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे बहुत बहुत धन्यवाद बहुत बहुत मुबारक बहुत बहुत मेहरबानी जिंद वसते रहो तरक्या करो पंजाब चढ़ती कला चल रहे और तंदुरुस्या और गिधे भंगड़े सान वो बहुत बहुत धन्यवाद जी बहुत बहुत मेहरबानी वागुरू जी का खालसा वाहू जी की फतह